ਦੀ ਜਿੱਤ ਹੋਈ ਹੈ।
ਅ, ਦੇਖੋ ਜੀ, ਇਹ ਅ, ਬਹੁਤ ਮਤਲਬ ਖੁਸ਼ੀ ਦੇ ਪਲ ਹੈ, ਬਹੁਤ ਵੱਡੀ ਜਿੱਤ ਹੈ। Punjab ਤੋਂ ਲੈ ਕੇ ਗੁਜਰਾਤ ਤੱਕ ਜਿੱਤ ਹੋਈ ਹੈ, ਬਹੁਤ ਵੱਡੀਆਂ ਦੋਨੋਂ ਜਿੱਤ ਹੋਈਆਂ। ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ, ਪੰਜ- ਲੁਧਿਆਣਾ ਵੈਸਟ ਦੇ ਵੀ ਔਰ ਗੁਜਰਾਤ ਦੇ ਵੀ। ਵਿਸਵਾਦਾਰ ਸੀਟ ਤੋਂ ਸਾ- ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਮੁੱਚੀ ਲੀਡਰਸ਼ਿਪ ਨੂੰ, ਸਾਰੇ ਵਲੰਟੀਅਰਸ ਨੂੰ, ਵਰਕਰ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਸੰਜੀਵ ਅਰੋੜਾ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਲੰਬੀ ਜਿੱਤ।
ਬਲਬੀਰ ਸਿੰਘ, ਦੋ ਹਜ਼ਾਰ ਸਤਾਈ ਕਿਵੇਂ ਵੇਖਦੇ ਹੋ?
देखो, दो हज़ार सताईस सताई है, उसके लिए हम काम करेंगे। जो पहले काम किया है उससे ज़्यादा मेहनत करेंगे, दिन रात मेहनत करेंगे। अब हमारी जो देखो, हम- हमें गुजरात में भी विक्ट्री मिली है, यहाँ भी विक्ट्री मिली है। So we have all the reason कि हम अपनी ज- जितनी अपनी जान जी जान लगा के चार गुना स्पीड से, रॉकेट की स्पीड से काम करें और करेंगे।
ਕੰਮਾਂ ਦੇ ਕੀਤੇ ਗਏ ਤੇ ਜਿੱਤ ਮਿਲੀ ਹੈ ਜਾਂ ਕਿਸ ਤਰ੍ਹਾਂ ਕਹਿ ਸਕਦੇ ਹੋ ਇਹਨੂੰ?
ਬਿਲਕੁਲ ਜੀ, ਜੋ ਜੋ ਪਾਲਿਸੀਜ਼ ਹੁੰਦੀਆਂ, ਜੋ ਕੰਮ ਹੁੰਦੇ ਆ, ਅਦਰਵਾਈਜ਼ ਜੇ ਜੇ ਅਦਰਵਾਈਜ਼ ਮਿਲਦੀ ਹੁੰਦੀ ਹੈ, ਗੁਜਰਾਤ ਵਿੱਚ ਬੀਜੇਪੀ ਕਿਉਂ ਹਾਰਦੀ?
ਜੀ।
ਟ੍ਰਿਪਲ ਇੰਜਨ ਸਰਕਾਰ ਸੀਗਾ, ਕੰਮ ਨੂੰ ਵੋਟ ਮਿਲਦੀ ਹੈ ਜੀ।
ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੂੰ ਕਹਿੰਦੇ ਆ ਵੀ ਜੋ ਵਾਅਦੇ ਕੀਤੇ ਸਾਰੇ ਪੂਰੇ ਕਰਾਂਗੇ।
ਠੀਕ ਹੈ ਸਰ। ਦੀ ਜਿੱਤ ਹੋਈ ਹੈ।
ਅ, ਦੇਖੋ ਜੀ, ਇਹ ਅ, ਬਹੁਤ ਮਤਲਬ ਖੁਸ਼ੀ ਦੇ ਪਲ ਹੈ, ਬਹੁਤ ਵੱਡੀ ਜਿੱਤ ਹੈ। Punjab ਤੋਂ ਲੈ ਕੇ ਗੁਜਰਾਤ ਤੱਕ ਜਿੱਤ ਹੋਈ ਹੈ, ਬਹੁਤ ਵੱਡੀਆਂ ਦੋਨੋਂ ਜਿੱਤ ਹੋਈਆਂ। ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ, ਪੰਜ- ਲੁਧਿਆਣਾ ਵੈਸਟ ਦੇ ਵੀ ਔਰ ਗੁਜਰਾਤ ਦੇ ਵੀ। ਵਿਸਵਾਦਾਰ ਸੀਟ ਤੋਂ ਸਾ- ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਮੁੱਚੀ ਲੀਡਰਸ਼ਿਪ ਨੂੰ, ਸਾਰੇ ਵਲੰਟੀਅਰਸ ਨੂੰ, ਵਰਕਰ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਸੰਜੀਵ ਅਰੋੜਾ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਲੰਬੀ ਜਿੱਤ।
ਬਲਬੀਰ ਸਿੰਘ, ਦੋ ਹਜ਼ਾਰ ਸਤਾਈ ਕਿਵੇਂ ਵੇਖਦੇ ਹੋ?
देखो, दो हज़ार सताईस सताई है, उसके लिए हम काम करेंगे। जो पहले काम किया है उससे ज़्यादा मेहनत करेंगे, दिन रात मेहनत करेंगे। अब हमारी जो देखो, हम- हमें गुजरात में भी विक्ट्री मिली है, यहाँ भी विक्ट्री मिली है। So we have all the reason कि हम अपनी ज- जितनी अपनी जान जी जान लगा के चार गुना स्पीड से, रॉकेट की स्पीड से काम करें और करेंगे।
ਕੰਮਾਂ ਦੇ ਕੀਤੇ ਗਏ ਤੇ ਜਿੱਤ ਮਿਲੀ ਹੈ ਜਾਂ ਕਿਸ ਤਰ੍ਹਾਂ ਕਹਿ ਸਕਦੇ ਹੋ ਇਹਨੂੰ?
ਬਿਲਕੁਲ ਜੀ, ਜੋ ਜੋ ਪਾਲਿਸੀਜ਼ ਹੁੰਦੀਆਂ, ਜੋ ਕੰਮ ਹੁੰਦੇ ਆ, ਅਦਰਵਾਈਜ਼ ਜੇ ਜੇ ਅਦਰਵਾਈਜ਼ ਮਿਲਦੀ ਹੁੰਦੀ ਹੈ, ਗੁਜਰਾਤ ਵਿੱਚ ਬੀਜੇਪੀ ਕਿਉਂ ਹਾਰਦੀ?
ਜੀ।
ਟ੍ਰਿਪਲ ਇੰਜਨ ਸਰਕਾਰ ਸੀਗਾ, ਕੰਮ ਨੂੰ ਵੋਟ ਮਿਲਦੀ ਹੈ ਜੀ।
ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੂੰ ਕਹਿੰਦੇ ਆ ਵੀ ਜੋ ਵਾਅਦੇ ਕੀਤੇ ਸਾਰੇ ਪੂਰੇ ਕਰਾਂਗੇ।
ਠੀਕ ਹੈ ਸਰ। ਦੀ ਜਿੱਤ ਹੋਈ ਹੈ।
ਅ, ਦੇਖੋ ਜੀ, ਇਹ ਅ, ਬਹੁਤ ਮਤਲਬ ਖੁਸ਼ੀ ਦੇ ਪਲ ਹੈ, ਬਹੁਤ ਵੱਡੀ ਜਿੱਤ ਹੈ। Punjab ਤੋਂ ਲੈ ਕੇ ਗੁਜਰਾਤ ਤੱਕ ਜਿੱਤ ਹੋਈ ਹੈ, ਬਹੁਤ ਵੱਡੀਆਂ ਦੋਨੋਂ ਜਿੱਤ ਹੋਈਆਂ। ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ, ਪੰਜ- ਲੁਧਿਆਣਾ ਵੈਸਟ ਦੇ ਵੀ ਔਰ ਗੁਜਰਾਤ ਦੇ ਵੀ। ਵਿਸਵਾਦਾਰ ਸੀਟ ਤੋਂ ਸਾ- ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਮੁੱਚੀ ਲੀਡਰਸ਼ਿਪ ਨੂੰ, ਸਾਰੇ ਵਲੰਟੀਅਰਸ ਨੂੰ, ਵਰਕਰ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਸੰਜੀਵ ਅਰੋੜਾ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਲੰਬੀ ਜਿੱਤ।
ਬਲਬੀਰ ਸਿੰਘ, ਦੋ ਹਜ਼ਾਰ ਸਤਾਈ ਕਿਵੇਂ ਵੇਖਦੇ ਹੋ?
देखो, दो हज़ार सताईस सताई है, उसके लिए हम काम करेंगे। जो पहले काम किया है उससे ज़्यादा मेहनत करेंगे, दिन रात मेहनत करेंगे। अब हमारी जो देखो, हम- हमें गुजरात में भी विक्ट्री मिली है, यहाँ भी विक्ट्री मिली है। So we have all the reason कि हम अपनी ज- जितनी अपनी जान जी जान लगा के चार गुना स्पीड से, रॉकेट की स्पीड से काम करें और करेंगे।
ਕੰਮਾਂ ਦੇ ਕੀਤੇ ਗਏ ਤੇ ਜਿੱਤ ਮਿਲੀ ਹੈ ਜਾਂ ਕਿਸ ਤਰ੍ਹਾਂ ਕਹਿ ਸਕਦੇ ਹੋ ਇਹਨੂੰ?
ਬਿਲਕੁਲ ਜੀ, ਜੋ ਜੋ ਪਾਲਿਸੀਜ਼ ਹੁੰਦੀਆਂ, ਜੋ ਕੰਮ ਹੁੰਦੇ ਆ, ਅਦਰਵਾਈਜ਼ ਜੇ ਜੇ ਅਦਰਵਾਈਜ਼ ਮਿਲਦੀ ਹੁੰਦੀ ਤਾਂ ਗੁਜਰਾਤ ਵਿੱਚ ਬੀਜੇਪੀ ਕਿਉਂ ਹਾਰਦੀ? ਟ੍ਰਿਪਲ ਇੰਜਨ ਸਰਕਾਰ ਸੀਗਾ, ਕੰਮ ਨੂੰ ਵੋਟ ਮਿਲਦੀ ਹੈ ਜੀ।
ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਲੋਕਾਂ ਦਾ ਧੰਨਵਾਦ ਕਰਦੇ ਆ ਜੀ, ਉਹਨਾਂ ਨੂੰ ਕਹਿੰਦੇ ਆ ਵੀ ਜੋ ਵਾਅਦੇ ਕੀਤੇ ਸਾਰੇ ਪੂਰੇ ਕਰਾਂਗੇ।
ਠੀਕ ਹੈ ਸਰ।
ਇੱਕ ਇੱਕ ਸਰ ਸਰ।